ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਗੱਲ ਕਰਾਂਗੇ, ਮੈਂ ਤੁਹਾਡੇ ਨਾਲ ਇੱਕ ਖੁਸ਼ੀ ਵੀ ਸਾਂਝੀ ਕਰ ਰਿਹਾ ਨਾਲ ਨਾਲ। ਸਾਡੇ ਕੋਲੋਂ ਮੇਰੇ ਬਿਲਕੁਲ ਲਾਗਲੇ ਪਿੰਡ ਜਟਾਣਾ, ਜਿਹੜਾ ਕਿ ਭਾਈ ਬਲਵਿੰਦਰ ਸਿੰਘ ਜਟਾਣਾ ਦਾ ਨਗਰ ਹੈ, ਉੱਥੇ ਦਾ ਇੱਕ ਮੁੰਡਾ, ਕਿਉਂਕਿ ਮੈਂ ਉਹਦਾ ਨਾਂ ਨਹੀਂ ਲੈਣਾ, ਸਾਡੇ ਗੁਆਂਢ ਦੇ ਵਿੱਚ ਪਿੰਡ ਆ, ਫਿਰ ਕਈ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਹੈ, ਬਹੁਤ ਲੋਕਾਂ ਨੂੰ ਪਤਾ ਵੀ ਹੁੰਦਾ, ਪਰ ਫਿਰ ਵੀ ਅਸੀਂ ਥੋੜ੍ਹਾ ਜਿਹਾ ਡਿਸਕਲੋਜ਼ ਨਹੀਂ ਕਰਨਾ। 17/12/2025 ਨੂੰ ਮੇਰੇ ਕੋਲੋਂ ਮੈਡੀਸਨ ਲੈ ਕੇ ਗਏ। 25 ਕੁ ਸਾਲ ਦਾ ਮੁੰਡਾ ਹੈਗਾ ਇਹ, ਔਰ ਇਹਦੀ ਜਿਹੜੀ ਹਿਸਟਰੀ ਹੈ ਉਹ ਵੀ ਥੋੜ੍ਹੀ ਜਿਹੀ ਮੈਂ ਸਾਂਝੀ ਕਰ ਰਿਹਾ। 8-10 ਸਾਲ ਪਹਿਲਾਂ ਇਹ ਮੇਰੇ ਕੋਲ ਆਪਣੇ ਦਾਦਾ ਦਾਦੀ ਨੂੰ ਲੈ ਕੇ ਆਉਂਦਾ ਹੁੰਦਾ ਸੀ, ਔਰ ਇਸ ਬੱਚੇ ਦਾ ਥੋੜ੍ਹਾ ਜਿਹਾ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਸੰਬੰਧ ਸੀ ਜਿਨ੍ਹਾਂ ਨੂੰ ਮੈਂ ਵੀ ਜਾਣਦਾ ਅੱਛੀ ਤਰ੍ਹਾਂ, ਔਰ ਉਹਨਾਂ ਦਾ ਜਿਹੜਾ ਆਪਣਾ ਜੀਵਨ ਆ, ਕਰੈਕਟਰ, ਉਹ ਬਹੁਤਾ ਵਧੀਆ ਨਹੀਂ। ਭਾਵ ਕਿ ਬੱਚੇ ਐਡਿਕਸ਼ਨ 'ਚ ਨੇ, ਕੋਈ ਕੁਛ ਖਾਂਦਾ ਹੈ, ਕੋਈ ਕੁਛ ਖਾਂਦਾ ਹੈ। ਕਈ ਵਾਰੀ ਮੈਂ ਜਦੋਂ ਸੈਰ ਕਰਨ ਜਾਣਾ ਤਾਂ ਮੈਨੂੰ ਰਸਤਿਆਂ ਦੇ ਵਿੱਚ ਇਸ ਬੱਚੇ ਨੂੰ ਮੈਂ ਬੈਠਿਆਂ ਵੇਖਣਾ, ਤਾਂ ਜਦੋਂ ਮੇਰੇ ਕੋਲ ਆਪਣੇ ਪਰਿਵਾਰਕ ਮੈਂਬਰਾਂ ਨੂੰ ਦਵਾਈ ਵਾਸਤੇ ਆਉਣਾ ਤਾਂ ਫਿਰ ਮੈਂ ਇਹਨੂੰ ਸਮਝਾਉਣਾ ਵੀ ਕਾਕਾ ਇਹ ਚੀਜ਼ਾਂ ਠੀਕ ਨਹੀਂ, ਔਰ ਇਹਨੇ ਕਹਿਣਾ ਕਿ ਨਹੀਂ ਅੰਕਲ ਜੀ, ਮੈਂ ਕੁਝ ਨਹੀਂ ਖਾਂਦਾ ਪੀਂਦਾ, ਮੈਂ ਤਾਂ ਬਸ ਮੇਰੀ ਯਾਰੀ ਦੋਸਤੀ ਇੱਕ ਦੋ ਮੁੰਡਿਆਂ ਦੇ ਨਾਲ, ਔਰ ਮੈਂ ਇਹਨਾਂ ਚੀਜ਼ਾਂ ਤੋਂ ਬਚਿਆ ਹੋਇਆ। ਚਲੋ ਮੈਂ ਫਿਰ ਵੀ ਇਹਨੂੰ ਅਗਾਹ ਕਰਨਾ, ਤੇ ਮੇਰੇ ਮਨ ਦੇ ਵਿੱਚ ਖਦਸ਼ਾ ਸੀ ਕਿ ਕਿਸੇ ਨਾ ਕਿਸੇ ਦਿਨ ਇਹ ਮੁੰਡਾ ਜ਼ਰੂਰ ਐਡਿਕਟ ਹੋ ਜਾਊਗਾ। ਔਰ ਦੋਸਤੋ ਉਹੀ ਗੱਲ ਹੋਈ। 3-4 ਸਾਲ ਪਹਿਲਾਂ ਮੈਨੂੰ ਪਤਾ ਲੱਗਿਆ ਸੀਗਾ ਵੀ ਇਹ ਮੁੰਡਾ ਜਿਹੜਾ ਇਹ ਵੀ ਹੁਣ ਚਿੱਟਾ ਲਾ ਰਿਹਾ ਹੈ, ਕਿਉਂਕਿ ਉਹਨਾਂ ਲੋਕਾਂ ਨਾਲ ਘੁੰਮਣਾ, ਉਹਨਾਂ ਲੋਕਾਂ ਕੋਲ ਬੈਠਣਾ ਉੱਠਣਾ। ਆਮ ਹੀ ਸਮਾਜ ਦੇ ਵਿੱਚ ਜੇ ਕੋਈ ਕਹੇ ਕਿ ਵੀ ਸਾਨੂੰ ਕੋਈ ਨਹੀਂ ਜਾਣਦਾ ਜਾਂ ਕਿਸੇ ਨੂੰ ਨਹੀਂ ਪਤਾ ਮੈਂ ਕੀ ਖਾਂਦਾ, ਕੀ ਕਰਦਾ, ਕਿੱਥੇ ਰਹਿੰਦਾ, ਕਿਵੇਂ ਕਰਦਾ, ਉਹ ਜਿਵੇਂ ਇੱਕ ਫਿਲਮ ਦਾ ਗੀਤ ਸੀਗਾ, ਜੇ ਪਬਲਿਕ ਸਭ ਜਾਣਤੀ ਹੈ, ਭਾਵ ਕਿ ਇਹ ਲੋਕ ਸਾਰਾ ਕੁਝ ਸਾਡੇ ਬਾਰੇ ਜਾਣਦੇ ਹੁੰਦੇ, ਮੇਰੇ ਬਾਰੇ ਵੀ ਸਭ ਜਾਣਦੇ ਕਿ ਮੈਂ ਕੀ ਕਰਦਾ, ਕਿੱਦਾਂ ਦਾ ਹੈਗਾ। ਸੋ ਉਸ ਮੁੰਡੇ ਬਾਰੇ ਚਲੋ ਫਿਰ ਮੈਨੂੰ ਉਹਨੇ ਮੇਰੇ ਕੋਲ ਆਉਣਾ ਜਾਣਾ ਘਟਾ ਦਿੱਤਾ, ਤੇ ਕਿਉਂਕਿ ਉਹਦੇ ਦਾਦਾ ਦਾਦੀ ਵੀ ਚੜ੍ਹਾਈ ਕਰ ਗਏ ਸੀ। ਔਰ ਹੁਣ 17/12/25 ਨੂੰ ਉਹਦੀ ਮਾਂ ਮੇਰੇ ਕੋਲ ਲੈ ਕੇ ਆਉਂਦੀ ਆ। ਚਲੋ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤਰਾ ਦੇਖ ਤਾਂ ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਇੱਦਾਂ ਵੀ ਇਹ ਚੀਜ਼ਾਂ ਨਹੀਂ ਕਰੀਦੀਆਂ। ਸੰਗਤ, ਜੇ ਤੁਸੀਂ ਚੰਗੇ ਬੰਦੇ ਦੀ ਦੋਸਤੀ ਕਰੋਗੇ ਤਾਂ ਤੁਹਾਡੇ 'ਚ ਚੰਗੇ ਗੁਣ ਆਉਣਗੇ। ਜੇ ਤੁਸੀਂ ਕਿਸੇ ਵੀ ਨਸ਼ਾ ਕਰਨ ਵਾਲੇ ਦੀ ਦੋਸਤੀ ਕਰੋਗੇ ਤਾਂ ਇੱਕ ਨਾ ਇੱਕ ਦਿਨ ਹੋ ਸਕਦਾ, ਹੋ ਸਕਦਾ ਨਹੀਂ, ਹੁੰਦਾ ਹੈ ਕਿ ਤੁਸੀਂ ਨਸ਼ਾ ਕਰਨ ਲੱਗ ਜਾਓਗੇ। ਬਹੁਤ ਘੱਟ ਲੋਕ ਨੇ ਜਿਨ੍ਹਾਂ 'ਚ will power ਇੰਨੀ ਹੁੰਦੀ ਆ ਕਿ ਤੁਸੀਂ ਆਪਣੇ ਆਪ 'ਤੇ ਕੰਟਰੋਲ ਕਰਦੇ ਹੋ, ਆਪਣੀਆਂ ਭਾਵਨਾਵਾਂ 'ਤੇ, ਆਪਣੀਆਂ ਇੱਛਾਵਾਂ 'ਤੇ ਕੰਟਰੋਲ ਕਰ ਲੈਂਦੇ ਹੋ, ਨਹੀਂ ਨਸ਼ਾ ਕਰਦੇ, ਚੰਗੀ ਗੱਲ ਹੈ। ਪਰ ਅਕਸਰ ਇਹ ਦੇਖਿਆ ਜਾਂਦਾ ਕਿ ਜਦੋਂ ਤੁਸੀਂ ਕਿਸੇ ਵੀ ਸੁਸਾਇਟੀ 'ਚ ਬੈਠਦੇ ਹੋ, ਜਦੋਂ ਮੰਡਲੀ 'ਚ ਬੈਠਦੇ ਹੋ, ਨਸ਼ਾ ਭਾਵੇਂ ਕੋਈ ਵੀ ਆ, ਕੋਈ ਵੀ ਕਰਦਾ, ਤਾਂ ਉੱਥੇ ਉਸ ਮੰਡਲੀ 'ਚ ਨਸ਼ਾ ਵਰਤਾਇਆ ਜਾਂਦਾ, ਫਿਰ ਉਹ ਤੋਂ ਕੋਈ ਵੀ ਅਛੂਤਾ ਨਹੀਂ ਰਹਿ ਸਕਦਾ। ਮੇਰੇ ਲਈ ਖੁਸ਼ੀ ਦੀ ਇਹ ਗੱਲ ਹੈ ਕਿ ਇਹ ਮੁੰਡਾ ਚਲੋ ਜਿਵੇਂ ਕਹਿੰਦੇ ਹੁੰਦੇ ਘੁੰਮ ਘੁਮਾ ਕੇ ਬੋਤੀ ਬੋਹੜ ਥੱਲੇ ਆਈ, ਸਾਡੇ ਕੋਲੇ ਆਇਆ, ਅਸੀਂ ਗੱਲਬਾਤ ਕੀਤੀ, ਕਾਉਂਸਲਿੰਗ ਕੀਤੀ, ਗੱਲਾਂ ਬਾਤਾਂ ਕੀਤੀਆਂ ਔਰ ਫਿਰ ਇਸ ਨੂੰ ਸਮਝਾਇਆ।
ਕੁਦਰਤੀ ਹੀ ਇਹਨਾਂ ਦਿਨਾਂ ਦੇ ਵਿੱਚ ਚਮਕੌਰ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਉਹ ਸ਼ੁਰੂ ਹੋਣ ਵਾਲਾ ਹੁੰਦਾ ਹੈ ਤੇ ਮੈਂ ਇਸ ਬੱਚੇ ਨੂੰ ਕਿਹਾ ਵੀ ਜਾਇਆ ਕਰ, ਮੱਥਾ ਟੇਕਿਆ ਕਰ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਸਾਹਿਬਜ਼ਾਦਿਆਂ ਸ਼ਹੀਦ ਸਿੰਘਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰ, ਬੇਨਤੀ ਕਰਿਆ ਕਰ, ਗੁਰੂ ਸਾਹਿਬ ਕਿਰਪਾ ਕਰਨਗੇ। ਸੋ ਬੱਚੇ ਨੇ ਦਵਾਈ ਖਾਧੀ ਮਨ ਦੇ ਨਾਲ, 5 ਦਿਨ ਦੀ ਦਵਾਈ ਅਸੀਂ ਦਿੱਤੀ ਸੀ ਔਰ ਸਵੇਰੇ ਸ਼ਾਮ ਦੀ ਦਿੱਤੀ ਸੀ। 5000 ਰੁਪਏ ਦੀ ਮੈਡੀਸਨ ਸਾਡੇ ਕੋਲੋਂ ਲੈ ਕੇ ਗਏ ਸੀ। ਤਾਂ ਉਹ ਬੱਚੇ ਦੀ ਮਾਂ ਤੇ ਅੱਜ ਭੈਣ ਮੈਨੂੰ, ਮੈਂ ਮਾੜਾ ਜਿਹਾ ਕੰਮ ਨਿਕਲਿਆ ਸੀ ਤੇ ਮੈਨੂੰ ਮਿਲੇ। ਉਹ ਤੋਂ ਪਹਿਲਾਂ ਵੀ ਅਸੀਂ ਫੋਨ ਕੀਤਾ ਸੀਗਾ, ਕਨਫਰਮ ਕਰ ਲਿਆ ਸੀ ਬੱਚਾ ਬਿਲਕੁਲ ਠੀਕ ਆ, ਹੁਣ ਘਰੇ ਰਹਿੰਦਾ ਹੈ, ਸੰਗਤ ਸਾਰੀ ਛੱਡ ਚੁੱਕਿਆ ਹੈ। ਗੁਰੂ ਕਿਰਪਾ ਕਰੇ ਇਹ ਬੱਚਾ ਇਸ ਤਰ੍ਹਾਂ ਹੀ ਠੀਕ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੈਰਾਂ ਸਿਰ ਹੋਵੇ, ਕੰਮ ਕਾਰ ਕਰੇ, ਨੌਕਰੀ ਕਰੇ, ਪੜ੍ਹਾਈ ਕਰੇ, ਗ੍ਰੈਜੂਏਸ਼ਨ ਕਰੇ, ਬਾਹਰ ਜਾਵੇ, ਜਿੱਥੇ ਵੀ ਰਵੇ ਨਿਰੋਗ ਰਵੇ। ਮੇਰੇ ਲਈ ਇਹ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ ਔਰ ਇਹ ਗੱਲ ਤੁਹਾਨੂੰ ਮੈਂ ਇਸ ਕਰਕੇ ਦੱਸ ਰਿਹਾ ਵੀ ਸਾਡੇ ਬਹੁਤ ਪੇਸ਼ੈਂਟ ਥੋੜ੍ਹੀ ਦਵਾਈ ਖਾ ਕੇ ਵੀ ਰਾਜੀ ਹੋ ਜਾਂਦੇ ਆ ਔਰ ਮੈਡੀਸਨ ਇੱਦਾਂ ਦੀ ਆ, ਰਾਮਬਾਣ ਕਹਿ ਸਕਦੇ ਹਾਂ ਆਪਾਂ ਆਯੁਰਵੈਦਿਕ ਮੈਡੀਸਨ ਆ। ਕਈ ਲੋਕ ਮੈਨੂੰ ਪੁੱਛਦੇ ਆ ਜੀ ਆਹ ਏ ਉਹ ਆ, ਕਿੱਦਾਂ ਦੀ ਆ, ਕੈਪਸੂਲ ਨੇ, ਗੋਲੀਆਂ ਆ, ਸਿਰਪ ਆ, 8-9 ਤਰ੍ਹਾਂ ਦੀ ਦਵਾਈ ਅਸੀਂ ਮਰੀਜ਼ ਨੂੰ ਦਿੰਦੇ ਆ। 7-8 ਤਰ੍ਹਾਂ ਦੀ ਦਵਾਈ ਹੁੰਦੀ ਹੈ ਜਿਹਦੇ 'ਚ ਹਰ ਤਰ੍ਹਾਂ ਦੀ ਪਾਈ ਹੁੰਦੀ ਆ। ਲੋੜ ਮੁਤਾਬਕ 2-3 ਚੀਜ਼ਾਂ ਤੁਸੀਂ ਖਾ ਵੀ ਸਕਦੇ ਹੋ, ਛੱਡ ਵੀ ਸਕਦੇ ਹੋ, ਉਹ ਜ਼ਰੂਰਤ ਪੈਣ ਤੋਂ ਆਪਾਂ ਨੇ ਲੈਣਾ ਹੁੰਦਾ ਹੈ। ਪਰ ਜਿਹੜੀ ਸਾਡੀ ਮੇਨ ਮੈਡੀਸਨ ਆ ਉਹ ਸਾਰੀ ਆਯੁਰਵੈਦਿਕ ਹੈ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਐਡਿਕਸ਼ਨ ਨਹੀਂ। ਭਾਵੇਂ ਤੁਸੀਂ ਆਪਣਾ ਡੋਪ ਟੈਸਟ ਕਰਾ ਲਓ, ਭਾਵੇਂ ਕੋਈ ਤੁਸੀਂ ਕਿਤੇ ਵੀ ਟਰਾਈ ਕਰ ਲਿਓ, ਲਾਇਸੈਂਸ ਦੇ ਲਿਓ, ਕੁਛ ਵੀ ਕਰਵਾ ਲਓ, ਔਰ ਨਾ ਹੀ ਇਸ ਮੈਡੀਸਨ ਦੀ ਕੋਈ ਐਡਿਕਸ਼ਨ ਹੁੰਦੀ ਹੈ ਕਿ ਤੁਹਾਨੂੰ ਮੈਡੀਸਨ ਛੱਡਣ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੁੰਦੀ। ਆਹ ਬੰਦਾ ਹੁਣ ਤੁਹਾਡੇ ਸਾਹਮਣੇ ਆ ਕਿ 17/12 ਨੂੰ ਮੇਰੇ ਕੋਲੋਂ ਦਵਾਈ ਲੈ ਕੇ ਗਿਆ ਸੀ। ਆਹ ਥੱਲੇ ਫੋਨ ਨੰਬਰ ਲਿਖਿਆ ਹੈ, ਆਹ ਉਹਦੇ ਫਾਦਰ ਦਾ ਨਾਂ ਹੈ, ਆਹ ਪਿੰਡ ਦਾ ਨਾਂ ਜਟਾਣਾ ਲਿਖਿਆ ਹੈ। ਬਾਕੀ ਗੱਲਾਂ ਸਾਰੀਆਂ ਡਿਸਕਲੋਜ਼ ਨੇ ਸਾਰੀਆਂ। ਪ੍ਰੂਫ ਇਸ ਕਰਕੇ ਆ ਵੀ ਤੁਹਾਨੂੰ ਯਕੀਨ ਆਵੇ। ਜਿਹੜੇ ਲੋਕ ਐਡਿਕਸ਼ਨ 'ਚ ਹੁੰਦੇ ਆ ਉਹਨਾਂ ਨੂੰ ਭਰੋਸਾ ਆਪਣੇ ਬਾਪ ਤੇ ਵੀ ਨਹੀਂ ਹੁੰਦਾ, ਸਾਡੇ ਤੇ ਕਿਵੇਂ ਕਰਨਗੇ। ਪਰ ਜਦੋਂ ਅਸੀਂ ਸਬੂਤ ਸਹਿਤ ਗੱਲ ਕਰਾਂਗੇ ਤਾਂ ਬੰਦੇ ਦਾ ਕਿਤੇ ਨਾ ਕਿਤੇ ਮਨ ਖੜਦਾ ਹੈ। ਜੇ 100 ਬੰਦਾ ਸਾਨੂੰ ਦੇਖੂਗਾ ਤਾਂ ਉਹਦੇ ਚੋਂ 10 ਬੰਦੇ ਦਾ ਜ਼ਰੂਰ ਸਾਡੇ ਨਾਲ, 50 ਬੰਦੇ ਦਾ ਜ਼ਰੂਰ ਸਾਡੇ ਨਾਲ ਸੰਪਰਕ ਕਰਦੇ ਹੀ ਕਰਦੇ ਆ। ਇਹ ਇੱਕ ਗੱਲ ਕਰਨ ਦਾ ਢੰਗ ਤਰੀਕਾ ਵੀ ਹੁੰਦਾ, ਇਲਾਜ ਕਰਨ ਦਾ ਢੰਗ ਤਰੀਕਾ ਵੀ ਹੁੰਦਾ। ਦਵਾਈਆਂ ਦੇਣ ਨੂੰ ਬਹੁਤ ਅੱਜ ਥਾਂ ਥਾਂ ਵੈਦ ਬੈਠੇ ਨੇ, ਹਕੀਮ ਬੈਠੇ ਨੇ, ਬੜੀਆਂ ਐਡਜ਼ ਆਪਣਾ ਫੇਸਬੁੱਕ, ਇੰਸਟਾਗ੍ਰਾਮ ਐਰਾ ਵਗੈਰਾ ਬੜਾ ਕੁਝ ਸੋਸ਼ਲ ਮੀਡੀਆ ਭਰਿਆ ਪਿਆ। ਪਰ ਉਹਨਾਂ ਦੇ ਵਿੱਚ ਸੱਚਾਈ ਕੀ ਹੈ, ਰਿਜ਼ਲਟ ਕੀ ਹੈ, ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ। ਤੁਸੀਂ ਆਪ ਸਾਰੇ ਸੂਝਵਾਨ ਹੋ, ਸਿਆਣੇ ਹੋ। ਸੋ ਜੇ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਮਰੀਜ਼, ਕੋਈ ਪਰਿਵਾਰਕ ਮੈਂਬਰ ਜਾਂ ਤੁਹਾਡਾ ਕੋਈ ਸਕਾ ਸੰਬੰਧੀ ਜਾਂ ਜਿਹਦੇ ਬਾਰੇ ਤੁਸੀਂ ਜਾਣਦੇ ਹੋ, ਉਹਨੂੰ ਦੱਸ ਪਾਓ ਤਾਂ ਕਿ ਆਪਾਂ ਤੁਹਾਡੇ ਮਰੀਜ਼ ਨੂੰ ਇੱਦਾਂ ਰਾਜੀ ਕਰ ਸਕੀਏ। ਥੋੜ੍ਹੇ ਪੈਸਿਆਂ ਦੇ ਵਿੱਚ ਮਰੀਜ਼ ਨੂੰ ਰਾਜੀ ਕਰਨ ਵਾਸਤੇ ਮਰੀਜ਼ ਨੂੰ ਬਿਜੀ ਕਰਨਾ ਔਰ ਉਹਨੂੰ ਆਪਣੇ ਪਰਿਵਾਰ ਦੇ ਵਿੱਚ ਜਿੰਨੀਆਂ ਵੀ ਆਪਾਂ ਗਤੀਵਿਧੀਆਂ ਕਰਦੇ ਹਾਂ ਸਾਰੀਆਂ ਸ਼ਾਮਲ ਕਰਨਾ ਬਹੁਤ ਵਧੀਆ ਰਹਿੰਦਾ ਹੈ। ਨਿਰਾਸ਼ ਹੋਣ ਦੀ ਲੋੜ ਨਹੀਂ, ਆਸ ਛੱਡਣ ਦੀ ਲੋੜ ਨਹੀਂ। ਆਪਣੀ ਜਿਹੜੀ ਆਸ ਦਾ ਬੀਜ ਆ, ਅਰਦਾਸ ਤੇ ਆਸ, ਇਹਦਾ ਪੱਲਾ ਫੜ ਕੇ ਰੱਖਣਾ ਹੈ। ਜਦੋਂ ਸਾਡੇ ਅੰਦਰ ਬੀਜ ਤੋਂ ਭਾਵ ਬੀਜ ਹੁੰਦਾ ਹੈ, ਜੇ ਸਾਡੇ ਅੰਦਰ ਆਸ ਦਾ ਬੀਜ ਹੈ ਤਾਂ ਕਿਤੇ ਨਾ ਕਿਤੇ ਉਹਨੇ ਫੁੱਟਣਾ ਹੀ ਫੁੱਟਣਾ ਹੈ। ਭਾਵੇਂ ਤੁਸੀਂ ਪਰਬਤ ਤੇ ਲਿਜਾ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਬੀਜ ਸਿੱਟ ਦਿਓ, ਉਹਨੇ ਹਵਾ ਨਾਲ ਕਿਤੇ ਨਾ ਕਿਤੇ ਧਰਤੀ ਤੇ ਜਦੋਂ ਉਹਨੂੰ ਪਾਣੀ ਮਿਲ ਜਾਣਾ ਹੈ, ਮਾਹੌਲ ਵਧੀਆ ਮਿਲ ਜਾਣਾ ਹੈ, ਤਾਂ ਉਹਨੇ ਦਰਖਤ ਬਣ ਜਾਣਾ ਹੈ। ਮੇਰੇ ਕਹਿਣ ਤੋਂ ਮੁਰਾਦ ਹੈ, ਨਿਰਾਸ਼ ਹੋਣ ਦੀ ਲੋੜ ਨਹੀਂ। ਜਿੰਨਾ ਮਰਜ਼ੀ ਤੁਸੀਂ ਟਰੀਟਮੈਂਟ ਕਰ ਚੁੱਕੇ ਹੋ, ਜਿੰਨੀਆਂ ਮਰਜ਼ੀਆਂ ਦਵਾਈਆਂ ਖਾ ਚੁੱਕੇ ਹੋ, ਜਿੰਨੇ ਮਰਜ਼ੀ ਪੈਸੇ ਬਰਬਾਦ ਕਰ ਚੁੱਕੇ ਹੋ, ਆਪਣੇ ਮਰੀਜ਼ ਨੂੰ, ਜਿਹੜਾ ਮਰੀਜ਼ ਇੱਦਾਂ ਦੀਆਂ ਹਰਕਤਾਂ ਕਰਦਾ ਹੈ, ਵਾਰ-ਵਾਰ ਨਸ਼ਾ ਕਰਦਾ ਹੈ, ਛੱਡ ਦਿੰਦਾ, ਫੇਰ ਕਰਦਾ ਹੈ, ਉਹਨੂੰ ਜ਼ਰੂਰ ਸਾਡੇ ਕੋਲ ਕਾਉਂਸਲਿੰਗ ਵਾਸਤੇ ਲੈ ਕੇ ਆਓ। ਜੇ ਨਹੀਂ ਵੀ ਲਿਆ ਸਕਦੇ, ਦਵਾਈ ਮੰਗਾਓ, ਉਹਨੂੰ ਟਰਾਈ ਕਰਾਓ, ਮੇਰੇ ਨਾਲ ਗੱਲ ਕਰਾਓ, ਤੁਹਾਡੇ ਮਰੀਜ਼ ਨੂੰ ਆਪਾਂ ਠੀਕ ਕਰਾਂਗੇ। ਦੂਸਰੀ ਗੱਲ ਸੀ, ਅੱਜ ਸਵੇਰੇ ਪਟਿਆਲੇ ਤੋਂ ਸਰਦਾਰ ਜੀ, ਥੋੜ੍ਹਾ ਜਿਹਾ ਨਾਮ ਮੈਂ ਲਈ ਦੇਵਾਂ, ਭੱਟੀ ਸਾਹਿਬ, ਤੇ ਰਿਟਾਇਰਡ ਬੈਂਕ ਮੈਨੇਜਰ ਨੇ, ਉਹਨਾਂ ਦਾ ਬੇਟਾ 25 ਦਸੰਬਰ ਨੂੰ ਸਾਡੇ ਕੋਲੋਂ ਦਵਾਈ ਲੈ ਕੇ ਗਏ ਸੀ। 10 ਜਗ੍ਹਾ ਤੋਂ ਪਹਿਲਾਂ ਵੀ ਦਵਾਈ ਖਾ ਚੁੱਕੇ ਸੀ, 11ਵੀਂ ਜਗ੍ਹਾ ਤੋਂ ਸਾਡੇ ਕੋਲੋਂ ਲੈ ਕੇ ਗਏ ਸੀ। ਮੈਨੂੰ ਬੜੀ ਖੁਸ਼ੀ ਹੈ ਕਿ ਉਹ ਮਰੀਜ਼ ਹੁਣ ਬਿਲਕੁਲ ਠੀਕ ਹੈ। ਇੱਕ ਸਮੱਸਿਆ ਰਹਿ ਗਈ ਆ ਉਹਦੀ, ਨੀਂਦ ਦੀ ਰਹਿ ਗਈ ਆ, ਤੇ ਉਹ ਵੀ ਮਹਾਰਾਜ ਕਿਰਪਾ ਕਰਨਗੇ। ਉਹ ਵੀ ਇਸ ਕਰਕੇ ਰਾਤ ਨੂੰ ਫੋਨ ਨਹੀਂ ਛੱਡਦੇ ਬੱਚੇ, ਦਿਨੇ ਸੁੱਤੇ ਰਹਿੰਦੇ, ਰਾਤ ਨੂੰ ਫੋਨ ਨਹੀਂ ਛੱਡਦੇ। ਸੋ ਤੁਹਾਡਾ ਕੋਈ ਵੀ ਇੱਦਾਂ ਦਾ ਮਰੀਜ਼ ਹੈਗਾ, ਸਾਡੇ ਨਾਲ ਸੰਪਰਕ ਕਰੋ। ਮੈਡੀਸਨ ਸਾਡੀ ਆਯੁਰਵੈਦਿਕ ਹੈ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ, ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਜੇ ਸਾਡੇ ਨੰਬਰ 9463696764, 9463661554, ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਆਪ ਸਭ ਦਾ ਬਹੁਤ ਧੰਨਵਾਦ। ਰੱਬ ਰਾਖਾ।